पूछा कि हिंदू कौन है और मुस्लिम कौन है।
थोड़ा बताइए हुआ।
मार दिया मेरे
प- पति को आए हैं, बैठो बैठो।
हस्बैंड बोले कि गोली मत मारो, तो इनको भी इधर शूट किया। पूछा कि हिंदू कौन है और मुस्लिम कौन है।
और इस हमले की साजिश रचने वालों को उनकी कल्पना से भी बड़ी सजा मिलेगी।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸ਼੍ਰੀਨਗਰ ਦੇ ਪਹਿਲਗਾਮ ਵਿੱਚ ਨਿਰਦੋਸ਼ ਭਾਰਤੀਆਂ ਉੱਪਰ ਦਹਿਸ਼ਤਗਰਦਾਂ ਨੇ ਫਾਇਰਿੰਗ ਕਰਕੇ ਅਠਾਈ ਦੇ ਕਰੀਬ ਲੋਕਾਂ ਦੀ ਹੱਤਿਆ ਕਰ ਦਿੱਤੀ। ਮਰਨ ਵਾਲਿਆਂ ਵਿੱਚ ਇੱਕ ਲੋਕਲ ਨੂੰ ਛੱਡ ਕੇ ਬਾਕੀ ਸਾਰੇ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਸੈਲਾਨੀ ਸਨ। ਇਹਨਾਂ ਨਿਰਦੋਸ਼ ਲੋਕਾਂ ਦੀ ਮੌਤ ਉੱਪਰ ਪੂਰੇ ਭਾਰਤ ਵਿੱਚ ਰੋਹ ਦਾ ਮਾਹੌਲ ਬਣਿਆ ਹੋਇਆ ਸੀ। ਦਹਿਸ਼ਤਗਰਦਾਂ ਪਾਕਿਸਤਾਨੀ ਦਹਿਸ਼ਤਗਰਦਾਂ ਖਿਲਾਫ ਬੜੇ ਹੀ ਗੁੱਸੇ ਵਾਲਾ ਮਾਹੌਲ ਰਿਹਾ। ਲੋਕ ਚਾਹੁੰਦੇ ਸਨ ਕਿ ਇਹਨਾਂ ਦਹਿਸ਼ਤਗਰਦਾਂ ਨੂੰ ਸਮਰਥਨ ਦੇਣ ਵਾਲੇ, ਖਾਦ ਪਾਣੀ ਦੇਣ ਵਾਲੇ ਪਾਕਿਸਤਾਨ ਨੂੰ ਇੱਕ ਸਬਕ ਸਿਖਾਇਆ ਜਾਵੇ, ਇੱਕ ਨਿਰਣਾਇਕ ਜੰਗ ਉਸ ਪਾਕਿਸਤਾਨ ਖਿਲਾਫ ਛੇੜੀ ਜਾਵੇ। ਹੁਣ ਛੋਟੀ-ਮੋਟੀ ਸਰਜੀਕਲ ਸਟ੍ਰਾਈਕ ਉਸ ਨਾਲ ਗੱਲ ਨਹੀਂ ਬਣਨੀ ਸੀ, ਗੱਲ ਉਸ ਤੋਂ ਕਾਫੀ ਅੱਗੇ ਵੱਧ ਗਈ ਹੈ, ਮਤਲਬ ਜੰਗ, ਭਾਰਤ ਪਾਕਿਸਤਾਨ ਦੀ ਜੰਗ। ਭਾਰਤ ਹਮੇਸ਼ਾ ਹੀ ਜੰਗ ਨੂੰ ਟਾਲਦਾ ਰਿਹਾ, ਪਰ ਪਾਕਿਸਤਾਨ ਉਹ ਤਾਂ ਹਲਕੇ ਹੋਏ ਕੁੱਤੇ ਵਾਂਗੂ ਕਈ ਵਾਰ ਭਾਰਤ ਨਾਲ ਜੰਗ ਛੇੜਨ ਲਈ ਕਾਹਲਾ ਹੁੰਦਾ ਰਿਹਾ, ਭੌਂਕਦਾ ਰਿਹਾ, ਭੜਕਾਊ ਬਿਆਨਬਾਜ਼ੀ ਤੱਕ ਕਰਦਾ ਰਿਹਾ ਕਿ ਜੰਗ ਛਿੜ ਹੀ ਜਾਵੇ। ਇੱਥੋਂ ਤੱਕ ਕਿ ਪਿੱਛੇ ਜਿਹੇ ਬੰਗਲਾਦੇਸ਼ ਜਿਹਾ ਛੁਟਕੂ ਜਿਹਾ ਦੇਸ਼, ਉਹ ਵੀ ਜੰਗ ਲਈ ਭਾਰਤ ਨੂੰ ਉਕਸਾ ਰਿਹਾ ਸੀ, ਪਰ ਭਾਰਤ ਜੰਗ ਵਿੱਚ ਖੁੱਲ੍ਹ ਕੇ ਜੰਗ ਦੇ ਮੈਦਾਨ ਵਿੱਚ ਨਾ ਉਤਰਿਆ। ਕਿ ਇਸ ਵੇਲੇ ਭਾਰਤ ਦੇ ਜੋ ਪ੍ਰਧਾਨ ਮੰਤਰੀ ਹਨ ਸ਼੍ਰੀਮਾਨ ਨਰਿੰਦਰ ਮੋਦੀ ਜੀ, ਕੀ ਉਹ ਜੰਗ ਤੋਂ ਡਰਦੇ ਹਨ, ਡਰਪੋਕ ਹਨ? ਉਹ ਕਿਉਂ ਜੰਗ ਜੋ ਉਹਨਾਂ ਉੱਪਰ ਵਾਰ-ਵਾਰ ਥੋਪੀ ਜਾ ਰਹੀ ਹੈ ਉਸ ਤੋਂ ਲਗਾਤਾਰ ਭੱਜਦੇ ਹੋਏ ਨਜ਼ਰ ਆਉਂਦੇ ਹਨ? ਜ਼ਰੂਰ ਇਸ ਦੇ ਕੁਝ ਠੋਸ ਕਾਰਨ ਹੀ ਹੋਣਗੇ। ਅੱਜ ਉਹਨਾਂ ਹੀ ਕਾਰਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
राउंड फायरिंग हो गई, दस दस जाने के ऊपर हो गए।
बैठो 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 बेटा, बैठो बैठो बैठो, आराम से बैठो।
फायरिंग कर रहे हैं वो लोग।
हाँ।
फायरिंग कर रहे हैं।
नहीं, चोट है।
मेरे बाजू में बगल में था उसको।
क्या ब्लड कहीं लगा चोट क्या बेटा? अच्छा ठीक ठीक, बैठो, मैं कत, पट्टी करता हूँ आपको। अरे नहीं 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 नहीं, हम लोग, अरे हम लोग फौज हैं, हम लोग, बैठो बैठो, हम लोग फौज हैं, बैठो बैठो, चलो।
मेरे बच्चे को कोई
अरे कुछ, अरे हम लोग फौजी हैं, कुछ नहीं करेंगे, आपकी सेफ्टी के लिए आए हैं, आओ, आपकी सेफ्टी के लिए आए हैं, बैठो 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 बैठो, आपकी सेफ्टी के लिए आए हैं हम, इंडियन आर्मी है, बैठो।
ये इंडियन आर्मी, आप टेंशन।
आप लोग कहाँ से आए हो, कहाँ से आए आप लोग आए?
आपके बच्चे कुछ नहीं करेंगे। थोड़ा बताइए हुआ।
मार दिया मेरे पति।
प- पति को आए हैं, बैठो बैठो।
ਦੋਸਤੋ, ਇਹ ਦਹਿਸ਼ਤਗਰਦੀ ਹਮਲਾ ਇੱਕ ਕਾਇਰਾਨਾ ਹਰਕਤ ਸੀ। ਇਹੋ ਜਿਹੀਆਂ ਹਰਕਤਾਂ ਅੱਸੀ ਨੱਬੇ ਦੇ ਦੌਰ ਵਿੱਚ ਪੰਜਾਬ ਵਿੱਚ ਵੀ ਹੁੰਦੀਆਂ ਰਹੀਆਂ ਸਨ, ਜਦੋਂ ਪੰਜਾਬ ਵਿੱਚ ਬੱਸਾਂ ਟ੍ਰੇਨਾਂ ਤੋਂ ਲਾ ਕੇ ਪਿੰਡਾਂ ਵਿੱਚੋਂ ਘਰਾਂ 'ਚ ਵੜ ਕੇ ਹਿੰਦੂਆਂ ਦੇ ਕਤਲ ਕੀਤੇ ਜਾਂਦੇ ਸਨ ਦਹਿਸ਼ਤਗਰਦਾਂ ਦੁਆਰਾ, ਜੋ ਆਪਣੇ ਆਪ ਨੂੰ ਧਰਮੀ ਯੋਧੇ ਕਹਾਉਂਦੇ ਸਨ, ਖਾੜਕੂ ਕਹਾਉਂਦੇ ਸਨ, ਜਦੋਂ ਕਿ ਸਿੱਖ ਸਿਧਾਂਤਾਂ ਦੇ ਇਹ ਬਿਲਕੁਲ ਉਲਟ ਕੰਮ ਕਰ ਰਹੇ ਸਨ। ਸਿੱਖਾਂ ਦੀ ਤਲਵਾਰ ਹਮੇਸ਼ਾ ਹੀ ਮਜ਼ਲੂਮਾਂ ਲਈ, ਧਰਮ ਲਈ, ਹੱਕ ਸੱਚ ਲਈ ਉੱਡਦੀ ਰਹੀ। ਪਰ ਇਹ ਹਿੰਦੂਆਂ ਨੂੰ ਪੰਜਾਬ ਵਿੱਚ ਇਸ ਕਰਕੇ ਮਾਰ ਰਹੇ ਸਨ ਕਿ ਹਿੰਦੂ ਇਸ ਕਤਲੇਆਮ ਤੋਂ ਡਰ ਕੇ ਪਿੰਡਾਂ ਸ਼ਹਿਰਾਂ ਤੋਂ ਇੱਥੋਂ ਤੱਕ ਹੀ ਪੰਜਾਬ ਨੂੰ ਛੱਡ ਕੇ ਚਲੇ ਜਾਣ। ਪਰ ਉਹਨਾਂ ਦੇ ਇਹ ਮਨਸੂਬੇ ਸਫਲ ਨਾ ਹੋਏ। ਬੇਸ਼ੱਕ ਪਿੰਡਾਂ ਵਿੱਚੋਂ ਹਿੰਦੂ ਤਬਕਾ ਬਹੁਤ ਹੱਦ ਤੱਕ ਉੱਜੜ ਕੇ ਸ਼ਹਿਰਾਂ ਵਿੱਚ ਆਣ ਵਸਿਆ, ਪਰ ਪੰਜਾਬ ਵਿੱਚ ਹਿੰਦੂ ਸਿੱਖ ਦੀ ਭਾਈਚਾਰਕ ਸਾਂਝ ਉਹ ਕੁਝ ਹੱਦ ਤੱਕ ਹਾਲੇ ਵੀ ਕਾਇਮ ਹੈ। ਪਰ ਕਸ਼ਮੀਰ ਘਾਟੀ ਉੱਥੇ ਇੰਜ ਨਹੀਂ ਹੋਇਆ ਦੋਸਤੋ। ਉੱਥੇ ਕੋਈ ਗੁਰਬਾਣੀ ਨਹੀਂ ਸੀ ਜਿਸ ਤੋਂ ਉਹ ਸੇਧ ਲੈਂਦੇ, ਜੋ ਇਹਨਾਂ ਨੂੰ ਮੰਦੇ ਕੰਮਾਂ ਤੋਂ ਵਰਜਦੀ। ਉਹ ਮਜ਼ਹਬ ਦੇ ਨਾਂ ਹੇਠ ਹੀ ਹਿੰਦੂਆਂ ਨੂੰ ਮਾਰਦੇ ਰਹੇ। ਵੱਡੀ ਸੰਖਿਆ ਵਿੱਚ ਲੱਖਾਂ ਦੀ ਗਿਣਤੀ ਵਿੱਚ ਹਿੰਦੂ ਵੱਡੀ ਸੰਖਿਆ ਵਿੱਚ ਲੱਖਾਂ ਦੀ ਗਿਣਤੀ ਵਿੱਚ ਹਿੰਦੂ ਦਿਨਾਂ ਵਿੱਚ ਹੀ ਨੱਬੇ ਦੇ ਦਸ਼ਕ ਵਿੱਚ ਘਾਟੀ ਤੋਂ ਭਜਾ ਦਿੱਤੇ ਗਏ। ਹੁਣ ਫੇਰ ਜਦੋਂ ਕਸ਼ਮੀਰ ਵਿੱਚ ਹਾਲਾਤ ਨੋਰਮੈਲਸੀ ਵੱਲ ਆ ਰਹੇ ਹਨ, ਇਸ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੁਣ ਫੇਰ ਇਹ ਪਹਿਲਗਾਮ ਵਾਲਾ ਵਾਕਾ ਹੋ ਗਿਆ ਹੈ। ਦੱਸਿਆ ਜਾਂਦਾ ਹੈ ਕਿ ਦਹਿਸ਼ਤਗਰਦਾਂ ਨੇ ਪਹਿਲਗਾਮ ਵਿੱਚ ਸੈਲਾਨੀਆਂ ਦੀ ਆਇਡੈਂਟੀਟੀ ਪੁੱਛ ਕੇ ਉਹਨਾਂ ਨੂੰ ਮਾਰਿਆ। ਜੋ ਮੁਸਲਮਾਨ ਨਹੀਂ ਸੀ ਉਸ ਨੂੰ ਗੋਲੀ ਮਾਰ ਦਿੱਤੀ ਗਈ।
बोले कि गोली मत मारो, तो इनको भी इधर शूट किया। फिर पूछा कि हिंदू कौन है और मुस्लिम कौन है। और पहले पूछ रहे थे हिंदू अलग हो जाओ, मुस्लिम अलग हो जाओ। सब लोग उधर घूमने आए, थोड़ी ना मजहब का कुछ था उधर। तो ये होना ही होना चाहिए ऐसा लगता है। हमारे सामने ही सबको मारा, उधर कोई पुलिस वाला भी नहीं था।
ਜਿਸ ਬਾਰੇ ਥੋੜ੍ਹਾ ਵੀ ਸ਼ੱਕ ਹੋਇਆ, ਖਾਸ ਕਰਕੇ ਪੁਰਸ਼ਾਂ ਦੀ, ਤਾਂ ਉਹਨਾਂ ਦੀ ਪੈਂਟ ਉਤਰਵਾ ਕੇ ਇਹ ਚੈੱਕ ਕੀਤਾ ਗਿਆ ਕਿ ਇਹਨਾਂ ਦਾ ਖਤਨਾ ਹੋਇਆ ਹੈ ਜਾਂ ਨਹੀਂ। ਇੰਜ ਦੋਸਤੋ, ਅਠਾਈ ਦੇ ਕਰੀਬ ਸੈਲਾਨੀ ਜੋ ਜੰਨਤ ਕਹੀ ਜਾਂਦੀ ਕਸ਼ਮੀਰ ਦੀ ਵਾਦੀ, ਉੱਥੇ ਸੈਲਾਨੀ ਬਣ ਕੇ ਆਏ ਸਨ, ਉਹਨਾਂ ਨੂੰ ਜੰਨਤ ਨਸ਼ੀਨ ਕਰ ਦਿੱਤਾ ਗਿਆ। ਦੋਸਤੋ, ਗੋਲੀ ਮਾਰਨ ਵੇਲੇ ਕੁਝ ਮਹਿਲਾਵਾਂ ਇਸ ਕਰਕੇ ਛੱਡ ਦਿੱਤੀਆਂ ਗਈਆਂ ਕਿ ਉਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਉਹਨਾਂ ਦਾ ਮੈਸੇਜ ਪਹੁੰਚਾ ਸਕਣ। ਮੋਦੀ ਨੂੰ ਚੈਲੰਜ, ਮਤਲਬ ਭਾਰਤ ਸਰਕਾਰ ਨੂੰ ਚੈਲੰਜ, ਜੋ ਸਰਕਾਰ ਨੇ ਅਸੈਪਟ ਕਰ ਲਿਆ ਲੱਗਦਾ ਹੈ। ਨਿਰਦੋਸ਼ਾਂ ਦੀਆਂ ਹੱਤਿਆਵਾਂ ਨਾਲ ਪੂਰੇ ਭਾਰਤ ਵਿੱਚ ਦੁੱਖ ਦੇ ਨਾਲ ਨਾਲ ਗੁੱਸੇ ਦਾ ਮਾਹੌਲ ਹੈ। ਉਹ ਚਾਹੁੰਦੇ ਹਨ ਕਿ ਦਹਿਸ਼ਤਗਰਦਾਂ ਦੀ ਮਾਂ ਪਾਕਿਸਤਾਨ ਨੂੰ ਇਸ ਵਾਰ ਸਬਕ ਸਿਖਾਇਆ ਜਾਵੇ, ਯਾਦਗਾਰੀ ਸਬਕ। ਬੇਸ਼ੱਕ ਦੋਸਤੋ, ਦਹਿਸ਼ਤਗਰਦ ਨਫ਼ਰਤ ਦੇ ਮਾਰੇ ਹੁੰਦੇ ਹਨ, ਘੱਟ ਬੁੱਧ ਵਿਕਾਸ ਵਾਲੇ ਇਹ ਨੌਜਵਾਨ ਹੁੰਦੇ ਹਨ। ਮਰ ਕੇ ਜੰਨਤ ਜਾਣਾ ਇਹ ਸੁਪਨਾ ਲੈ ਕੇ ਮਰਨ ਲਈ ਆਉਂਦੇ ਹਨ ਦੀਨ ਅਤੇ ਮਜ਼ਹਬ ਦੇ ਨਾਂ ਦੇ ਉੱਪਰ। ਮਰਿਆ ਦੋਸਤੋ, ਜੇ ਜੰਨਤ ਜਾਂ ਸੁਰਗ ਮਿਲਦਾ ਹੁੰਦਾ ਤਾਂ ਸਾਰੀ ਦੁਨੀਆ ਹੀ ਮਰ ਜਾਂਦੀ। ਫਿਰ ਜਵਾਨ ਹੋ ਕੇ ਵਿਆਹ ਕਰਵਾਉਣਾ, ਗ੍ਰਸਤ ਹੋਣਾ, ਇਹਨਾਂ ਝੰਜਟਾਂ ਵਿੱਚ ਨਾ ਪੈਂਦੀ ਦੁਨੀਆ। ਪਰ ਮੰਦਬੁੱਧੀ ਲੋਕ ਮਜ਼ਹਬੀ ਸ਼ਖਸੀਅਤਾਂ ਦੁਆਰਾ ਭਰਮਾ ਲਏ ਜਾਂਦੇ ਹਨ। ਫਿਰ ਇਹੋ ਜਿਹੇ ਯੁਵਾ ਉਹ ਇਹੋ ਜਿਹੇ ਕੰਮ ਕਰ ਬੈਠਦੇ ਹਨ।
ਇਸ ਵਾਰ ਚੰਗੀ ਅਤੇ ਉਮੀਦ ਵਾਲੀ ਗੱਲ ਦੋਸਤੋ ਇਹ ਰਹੀ ਕਿ ਇਸ ਵਾਰ ਇਹਨਾਂ ਕਤਲਾਂ ਤੋਂ ਬਾਅਦ ਵਿਰੋਧ ਵਿੱਚ ਮੁਸਲਮ ਭਾਈਚਾਰੇ ਦੇ ਲੋਕ, ਖਾਸ ਕਰਕੇ ਕਸ਼ਮੀਰ ਘਾਟੀ ਦੇ ਲੋਕ, ਉਹ ਵੀ ਸੜਕਾਂ ਦੇ ਉੱਪਰ ਉਤਰ ਆਏ। ਇਨਸਾਨੀ ਕਦਰਾਂ ਕੀਮਤਾਂ ਇਸਲਾਮ ਵਿੱਚ ਵੀ ਜਿਉਂਦੀਆਂ ਹਨ, ਇਸ ਦਾ ਅਹਿਸਾਸ ਬਾਕੀ ਸਮਾਜ ਨੂੰ ਵੀ ਉਹਨਾਂ ਨੇ ਕਰਵਾਇਆ। ਨਹੀਂ ਤਾਂ ਪਹਿਲਾਂ ਦੋਸਤੋ ਇਹਨਾਂ ਦੀ ਚੁੱਪੀ ਬਹੁਤ ਸਾਰੇ ਸਵਾਲ ਖੜ੍ਹੇ ਕਰਦੀ ਹੁੰਦੀ ਸੀ, ਪਰ ਇਸ ਵਾਰ ਇਹ ਖੁੱਲ੍ਹ ਕੇ ਸੜਕਾਂ ਦੇ ਉੱਪਰ ਆਏ ਅਤੇ ਬੋਲੇ। ਆਖਿਰ ਇਹਨਾਂ ਦੇ ਵੀ ਤਾਂ ਢਿੱਡ ਦੇ ਉੱਪਰ ਸੱਟ ਮਾਰੀ ਹੈ ਇਹਨਾਂ ਦਹਿਸ਼ਤਗਰਦਾਂ ਨੇ। ਦੋਸਤੋ, ਕਸ਼ਮੀਰ ਵਿੱਚ ਪੰਜਾਹ ਪਰਸੈਂਟ ਤੋਂ ਵੱਧ ਆਬਾਦੀ ਦਾ ਰੁਜ਼ਗਾਰ ਟੂਰਿਜ਼ਮ ਦੇ ਉੱਪਰ ਹੀ ਤਾਂ ਨਿਰਭਰ ਕਰਦਾ ਹੁੰਦਾ ਹੈ। ਦੋਸਤੋ, ਜੇ ਕਸ਼ਮੀਰ ਵਿੱਚ ਸੈਲਾਨੀ ਆਉਣੇ ਬੰਦ ਹੋ ਜਾਣਗੇ ਤਾਂ ਇਹਨਾਂ ਦੀ ਆਮਦਨ ਦਾ ਸਾਧਨ ਘੱਟ ਹੋ ਜਾਵੇਗਾ, ਜਾਂ ਇੰਝ ਕਹਿ ਲਿਆ ਜਾਵੇ ਕਿ ਬੰਦ ਹੀ ਹੋ ਜਾਵੇਗਾ। ਅੱਜ ਮਿਹਨਤ ਕਰਕੇ ਚੰਗੀ ਰੋਟੀ ਖਾਣ ਵਾਲੇ ਲੋਕ ਕੱਲ੍ਹ ਸੈਲਾਨੀਆਂ ਦੇ ਨਾ ਆਉਣ ਕਰਕੇ ਤੰਗਹਾਲੀ ਵਿੱਚ ਆ ਜਾਣਗੇ। ਇਹ ਗੱਲ ਇਹ ਚੰਗੀ ਤਰ੍ਹਾਂ ਕਸ਼ਮੀਰ ਵਾਸੀ ਹੁਣ ਸਮਝਣ ਲੱਗ ਪਏ ਹਨ। ਮਿਹਨਤ ਕਰਕੇ ਚੰਗੀ ਰੋਟੀ ਖਾਣਾ, ਘਰ ਪਰਿਵਾਰ ਦੀ ਤਰੱਕੀ ਕੌਣ ਨਹੀਂ ਚਾਹੁੰਦਾ ਦੋਸਤੋ? ਕੌਣ ਚਾਹੁੰਦਾ ਹੈ ਕਿ ਉਹਨਾਂ ਦੇ ਬੱਚੇ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਲਈ ਪੱਥਰਬਾਜ਼ੀ ਕਰਨ ਅਤੇ ਜੇ ਫੜੇ ਜਾਣ ਤਾਂ ਉਹਨਾਂ ਦੀ ਚੰਗੀ ਕੁੱਟਮਾਰ ਹੋਵੇ? ਇਹੋ ਜਿਹੇ ਹਾਲਾਤ ਕੋਈ ਵੀ ਆਪਣੇ ਪਰਿਵਾਰ ਅਤੇ ਬੱਚਿਆਂ ਲਈ ਨਹੀਂ ਚਾਹੁੰਦਾ, ਪਰ ਕੁਝ ਲੋਕ ਅਜਿਹੇ ਹੁੰਦੇ ਹਨ ਜੋ ਇਹ ਚਾਹੁੰਦੇ ਹਨ ਕਿ ਅਜਿਹਾ ਉੱਥੇ ਵਾਪਰੇ, ਕਿਉਂਕਿ ਉਹਨਾਂ ਦਾ ਸਿਆਸੀ ਮਨਸੂਬਾ ਉਹ ਪੂਰਾ ਹੋਣਾ ਚਾਹੀਦਾ ਹੈ। ਕਸ਼ਮੀਰੀ ਜਾਣ ਖੂਹ ਖੱਡੇ ਵਿੱਚ। ਇਹਨਾਂ ਵਿੱਚੋਂ ਪਾਕਿਸਤਾਨੀ ਪੱਖੀ ਸੋਚ ਦੇ ਲੋਕ ਬਹੁਤੇ ਹਨ ਜੋ ਇਹੋ ਜਿਹੀ ਸੋਚ ਰੱਖਦੇ ਹਨ। ਭੁੱਖੇ ਮਰਦੇ ਕਸ਼ਮੀਰੀ ਨੌਜਵਾਨ ਹੀ ਤਾਂ ਪਾਕਿਸਤਾਨ ਦੇ ਹੱਥ ਦਾ, ਹਾਂਜੀ, ਉਹਨਾਂ ਦਾ ਮੋਹਰਾ ਬਣਨਗੇ। ਪਾਕਿਸਤਾਨ ਦਾ ਉਹੀਓ ਸੁਪਨਾ, ਭਾਰਤ ਦੇ ਟੁਕੜੇ ਟੁਕੜੇ ਕਰਨੇ ਅਤੇ ਹੌਲੀ ਹੌਲੀ ਭਾਰਤ ਦਾ, ਸਾਰੇ ਭਾਰਤ ਦਾ ਇਸਲਾਮੀਕਰਨ ਕਰਨਾ, ਇਨਕਲੂਡਿੰਗ ਪੰਜਾਬ। ਦੋਸਤੋ ਦੋਸਤੋ ਪਾਕਿਸਤਾਨ ਦਾ ਸਪਸ਼ਟ ਸਟੈਂਡ ਹੈ ਕਿ ਭਾਰਤ ਵਾਲਾ ਕਸ਼ਮੀਰ ਉਸਨੇ ਪਾਕਿਸਤਾਨ ਓਕੂਪਾਈਡ ਕਸ਼ਮੀਰ ਵਾਂਗੂ ਹਥਿਆ ਲੈਣਾ ਹੈ। ਭਾਵੇਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਦੇ ਲੋਕ, ਕਸ਼ਮੀਰੀ ਲੋਕ ਵੱਡੀ ਸੰਖਿਆ ਵਿੱਚ ਮਹਿੰਗਾਈ ਤੋਂ ਦੁਖੀ ਹਨ, ਉਹਨਾਂ ਲਈ ਜ਼ਿੰਦਗੀ ਜਿਊਣੀ ਔਖੀ ਹੈ, ਪਰ ਇਹ ਭਾਰਤ ਵਿੱਚ ਸੌਖੀ ਰੋਟੀ ਖਾਂਦੇ ਹੋਏ ਕਸ਼ਮੀਰੀਆਂ ਨੂੰ ਪਾਕਿਸਤਾਨ ਵਿੱਚ ਸ਼ਾਮਲ ਕਰਵਾਉਣਾ ਚਾਹੁੰਦਾ ਹੈ ਪਾਕਿਸਤਾਨ ਦੇ ਜਰਨੈਲ ਵਗੈਰਾ। ਜਦੋਂ ਕਿ ਹੁਣ ਜ਼ਮੀਨੀ ਸੱਚਾਈ ਥੋੜ੍ਹੀ ਬਹੁਤੀ ਬਦਲ ਗਈ ਹੈ ਦੋਸਤੋ। ਪਾਕਿਸਤਾਨ ਓਕੂਪਾਈਡ ਕਸ਼ਮੀਰ ਦੇ ਵਾਸੀ ਕਸ਼ਮੀਰੀ ਉਹ ਭਾਰਤ ਵਿੱਚ ਮਿਲਣ ਲਈ ਤਿਆਰ ਬੈਠੇ ਹਨ। ਉਹਨਾਂ ਦੀ ਇੱਛਾ ਹੈ ਕਿ ਉਹਨਾਂ ਨੂੰ ਭਾਰਤ ਵਿੱਚ ਸ਼ਾਮਲ ਹੋਣ ਦਿੱਤਾ ਜਾਵੇ। ਦੋਸਤੋ, ਹੁਣ ਕਸਰ ਸਿਰਫ ਭਾਰਤ ਵੱਲੋਂ ਹੀ ਹੈ, ਪਰ ਭਾਰਤ ਭਾਰਤ ਜੰਗ ਤੋਂ ਭੱਜਦਾ ਹੈ, ਭਾਰਤ ਜੰਗ ਨਹੀਂ ਚਾਹੁੰਦਾ। ਅਕਸਰ ਇਹ ਪ੍ਰਚਾਰਿਆ ਵੀ ਜਾਂਦਾ ਹੈ। ਕੁਝ ਹੱਦ ਤੱਕ ਦੋਸਤੋ ਇਹ ਗੱਲ ਸੱਚ ਵੀ ਹੈ। ਪਹਿਲਾਂ ਪਹਿਲਾਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੋਸਤੋ ਇਸ ਦਾ ਕਾਰਨ ਇਹ ਮੰਨਿਆ ਜਾਂਦਾ ਸੀ ਕਿ ਕਾਂਗਰਸ ਦੀ ਅਗਵਾਈ ਵਿੱਚ ਲੋਟੂ ਨੇਤਾਵਾਂ ਦਾ ਟੋਲਾ ਭਾਰਤ ਦੀ ਸੱਤਾ ਦੇ ਉੱਪਰ ਕਾਬਜ਼ ਸੀ। ਉਹ ਹਜ਼ਾਰਾਂ ਕਰੋੜ ਇਕੱਠੇ ਕਰਕੇ ਆਪਣੇ ਪਰਿਵਾਰਾਂ ਲਈ ਧਨ ਇਕੱਠਾ ਕਰ ਰਿਹਾ ਸੀ ਸੱਤਾ ਦੇ ਉੱਪਰ ਕਾਬਜ਼ ਹੋ ਕੇ। ਇਹੋ ਜਿਹੇ ਭ੍ਰਸ਼ਟ ਲੋਕ ਕਾਇਰ ਹੀ ਹੁੰਦੇ ਹਨ। ਪਰ ਦੋਸਤੋ, ਦੋ ਹਜ਼ਾਰ ਚੌਦਾਂ ਵਿੱਚ ਜਦੋਂ ਬੀਜੇਪੀ ਦੀ ਗੌਰਮੈਂਟ ਮੋਦੀ ਦੀ ਅਗਵਾਈ ਵਿੱਚ ਸੱਤਾ ਵਿੱਚ ਆਈ ਤਾਂ ਲੋਕਾਂ ਦੀ ਸਰਕਾਰ ਪ੍ਰਤੀ ਕੁਝ ਸੋਚ ਬਦਲੀ। ਹੁਣ ਸੱਤਾ ਵਿੱਚ ਲੋਟੂ ਟੋਲਾ ਨਹੀਂ, ਸਗੋਂ ਆਰ ਐਸ ਐਸ ਦੇ ਸਵੈਮ ਸੇਵਕਾਂ ਵਿੱਚੋਂ ਤਿਆਰ ਹੋਏ ਨੇਤਾਵਾਂ ਦੀ ਇੱਕ ਫੌਜ ਸੀ, ਜੋ ਨਿੱਜ ਲਈ ਨਹੀਂ, ਜੋ ਸਮਾਜ ਲਈ, ਹਿੰਦੂ ਧਰਮ ਲਈ, ਦੇਸ਼ ਲਈ ਜਿਊਣ ਵਾਲੇ ਨੇਤਾਵਾਂ ਦੀ, ਉਹਨਾਂ ਦੇ ਸਮੂਹ ਦੀ ਇੱਕ ਟੀਮ ਸੀ। ਪਿਛਲੇ ਦਸਾਂ ਸਾਲਾਂ ਵਿੱਚ ਇਹਨਾਂ ਨੇ ਲੋਕਾਂ ਨੂੰ ਬਹੁਤਾ ਨਿਰਾਸ਼ ਵੀ ਨਹੀਂ ਕੀਤਾ। ਪਰ ਹੁਣ ਜਦੋਂ ਤੀਜੀ ਵਾਰ ਇਹਨਾਂ ਦੀ ਹੀ ਸਰਕਾਰ ਸੱਤਾ ਵਿੱਚ ਆਈ ਹੈ ਤਾਂ ਦਹਿਸ਼ਤਗਰਦੀ ਹਮਲਾ ਹੋਇਆ।
ਦਹਿਸ਼ਤਗਰਦਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਡਾਇਰੈਕਟ ਲਲਕਾਰਿਆ ਹੈ, ਤਾਂ ਲੋਕ ਹੁਣ ਇਹ ਚਾਹੁੰਦੇ ਹਨ ਕਿ ਇਸ ਵਾਰ ਨਿਰਣਾਇਕ ਯੁੱਧ ਹੋ ਹੀ ਜਾਣਾ ਚਾਹੀਦਾ ਹੈ। ਬੇਸ਼ੱਕ ਮੋਦੀ ਗੌਰਮੈਂਟ ਨੇ ਵੀ ਲੋਕਾਂ ਦੀ ਨਬਜ਼ ਸਮਝੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨੇ ਆਪਣੇ ਵਿਦੇਸ਼ੀ ਦੌਰੇ ਨੂੰ ਛੋਟਾ ਕਰਦੇ ਹੋਏ ਭਾਰਤ ਵਿੱਚ ਆ ਕੇ ਇੱਕ ਹਾਈ ਲੈਵਲ ਦੀ ਐਮਰਜੈਂਸੀ ਮੀਟਿੰਗ ਕੀਤੀ। ਰਾਤ ਰਾਤ ਹੁੰਦੇ ਹੁੰਦੇ ਕੁਝ ਮਹੱਤਵਪੂਰਨ ਫੈਸਲੇ ਵੀ ਭਾਰਤ ਸਰਕਾਰ ਨੇ ਆਪਣੀ ਮੀਟਿੰਗ ਵਿੱਚ ਲੈ ਲਏ। ਇਹਨਾਂ ਵਿੱਚੋਂ ਦੋਸਤੋ ਪ੍ਰਮੁੱਖ ਫੈਸਲਾ ਇਹ ਸੀ ਕਿ ਦੋ ਦਿਨਾਂ ਦੇ ਅੰਦਰ ਅੰਦਰ ਪਾਕਿਸਤਾਨੀ ਨਾਗਰਿਕ ਭਾਰਤ ਛੱਡ ਕੇ ਪਾਕਿਸਤਾਨ ਵਾਪਸ ਚਲੇ ਜਾਣ, ਜੋ ਵੀਜ਼ਾ ਆਦਿ ਲੈ ਕੇ ਪੰਜਾਬ ਵਿੱਚ ਜਾਂ ਭਾਰਤ ਵਿੱਚ ਆਉਂਦੇ ਹਨ। ਉਹਨਾਂ ਨੂੰ ਦੋ ਦਿਨਾਂ ਵਿੱਚ ਵਾਪਸ ਮੁੜਨ ਦੀ ਹਦਾਇਤ ਦਿੱਤੀ ਗਈ, ਮਤਲਬ ਸਾਰੇ ਪਾਕਿਸਤਾਨੀ ਵੀਜ਼ਾ ਰੱਦ। ਪਾਕਿਸਤਾਨ ਦੇ ਭਾਰਤ ਵਿੱਚ ਦੂਤਾਵਾਸ ਵਿੱਚ ਕਰਮਚਾਰੀਆਂ ਦੀ ਸੰਖਿਆ ਵੀ ਪੰਜਾਹ ਤੋਂ ਘਟਾ ਕੇ ਤੀਹ ਕਰ ਦਿੱਤੀ ਗਈ। ਇੱਕ ਤਰ੍ਹਾਂ ਐਮਬੈਸੀ ਬੰਦ, ਇੱਕ ਤਰ੍ਹਾਂ ਪਾਕਿਸਤਾਨੀ ਐਮਬੈਸੀ ਬੰਦ। ਇਸ ਤੋਂ ਇਲਾਵਾ ਦੋਸਤੋ ਅਟਾਰੀ ਵਾਹਗਾ ਬਾਰਡਰ ਉਹ ਵੀ ਬੰਦ ਕਰ ਦਿੱਤਾ ਗਿਆ ਹੈ। ਇੱਕ ਤਰ੍ਹਾਂ ਪਾਕਿਸਤਾਨ ਨਾਲ ਸੰਬੰਧ ਅਤੇ ਵਪਾਰ ਪੂਰੀ ਤਰ੍ਹਾਂ ਇਸ ਵੇਲੇ ਬੰਦ ਕਰ ਦਿੱਤੇ ਗਏ ਹਨ। ਪਰ ਇਸ ਤੋਂ ਵੀ ਖਤਰਨਾਕ ਕਦਮ ਚੁੱਕਿਆ ਹੈ ਕਿ ਭਾਰਤ ਨੇ ਪਾਕਿਸਤਾਨ ਨਾਲ ਹੋਇਆ ਸਿੰਧੂ ਜਲ ਸਮਝੌਤਾ ਉਹ ਇੱਕ ਤਰ੍ਹਾਂ ਰੱਦ ਕਰ ਦਿੱਤਾ ਹੈ। ਭਾਵੇਂ ਇਸ ਨੂੰ ਅਸਥਾਈ ਰੋਕ ਜਾਂ ਰੱਦ ਕਰਨਾ ਕਿਹਾ ਜਾ ਰਿਹਾ ਹੈ, ਪਰ ਹੁਣ ਭਾਰਤ ਇੱਕ ਤਰ੍ਹਾਂ ਇਸ ਸਮਝੌਤੇ ਤੋਂ ਬਾਹਰ ਆ ਹੀ ਗਿਆ ਹੈ। ਦੋਸਤੋ, ਇਸ ਦਾ ਹੀ ਸਭ ਤੋਂ ਵੱਧ ਸਿੱਧਾ ਅਤੇ ਵੱਡਾ ਅਸਰ ਪਾਕਿਸਤਾਨ ਦੇ ਉੱਪਰ ਪਵੇਗਾ। ਦੋਸਤੋ, ਇਹ ਸਿੰਧੂ ਜਲ ਸਮਝੌਤਾ ਕੀ ਹੈ, ਅੱਜ ਉਸ ਬਾਰੇ ਵੀ ਥੋੜ੍ਹੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਉੱਨੀ ਸੌ ਸੱਠ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸਨ ਅਤੇ ਉਸ ਵੇਲੇ ਪਾਕਿਸਤਾਨ ਦੇ ਰਾਸ਼ਟਰਪਤੀ ਸਨ ਅਯੂਬ ਖਾਨ। ਉਹਨਾਂ ਨੇ ਆਪਸ ਵਿੱਚ ਸਿੰਧੂ ਨਦੀ ਜਲ ਸਮਝੌਤਾ ਕੀਤਾ ਸੀ। ਇਸ ਸਮਝੌਤੇ ਅਨੁਸਾਰ ਸਿੰਧੂ ਬੇਸਿਨ ਵਿੱਚ ਵਹਿਣ ਵਾਲੀਆਂ ਛੇ ਨਦੀਆਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ, ਪੂਰਬੀ ਹਿੱਸਾ ਅਤੇ ਪੱਛਮੀ ਹਿੱਸਾ। ਇਸ ਸਮਝੌਤੇ ਅਨੁਸਾਰ ਪੂਰਬੀ ਹਿੱਸੇ ਦੀਆਂ ਨਦੀਆਂ, ਜਿਨ੍ਹਾਂ ਵਿੱਚ ਰਾਵੀ, ਬਿਆਸ ਅਤੇ ਸਤਲੁਜ ਆਉਂਦੀਆਂ ਸਨ, ਉਹਨਾਂ ਦੇ ਉੱਪਰ ਭਾਰਤ ਨੂੰ ਪੂਰਾ ਕੰਟਰੋਲ ਦਿੱਤਾ ਗਿਆ। ਪੱਛਮੀ ਹਿੱਸੇ ਵਿੱਚ ਸਿੰਧੂ, ਚਨਾਬ, ਜਿਹਲਮ ਵਿੱਚੋਂ ਭਾਰਤ ਦੇ ਹਿੱਸੇ ਵਿੱਚ ਉਸ ਦਾ ਸਿਰਫ ਵੀਹ ਪਰਸੈਂਟ ਪਾਣੀ ਹੀ ਵਰਤਣਾ ਇਹ ਮਨਜ਼ੂਰ ਹੋਇਆ ਸੀ ਇਸ ਸਮਝੌਤੇ ਅਨੁਸਾਰ। ਹੁਣ ਜੇ ਭਾਰਤ ਇਸ ਸਮਝੌਤੇ ਤੋਂ ਬਾਹਰ ਆਉਂਦਾ ਹੈ ਤਾਂ ਦੋਸਤੋ ਪਾਕਿਸਤਾਨ ਜਾਂਦੇ ਪੂਰੇ ਪਾਣੀ ਨੂੰ ਉਹ ਰੋਕ ਸਕਦਾ ਹੈ। ਦੋਸਤੋ, ਜੇ ਭਾਰਤ ਭਾਰਤ ਵਾਲੇ ਪਾਸੇ ਇੱਕ ਦੋ ਵੀ ਡੈਮ ਬਣਾ ਲਵੇ ਤਾਂ ਪਾਕਿਸਤਾਨ ਵਿੱਚ ਪਾਣੀ ਦੀ ਚੰਗੀ ਤਰ੍ਹਾਂ ਤੰਗੀ ਹੋ ਜਾਵੇਗੀ। ਪਾਣੀ ਦੀ ਸਪਲਾਈ ਪਾਕਿਸਤਾਨ ਵਿੱਚ ਰੁਕਣ ਨਾਲ ਪਾਕਿਸਤਾਨ ਵਿੱਚ ਕਿਸਾਨੀ ਦਾ ਲੱਕ ਟੁੱਟ ਜਾਵੇਗਾ। ਫਸਲਾਂ ਫਸਲਾਂ ਲਈ ਤਰਸਣਗੇ ਉੱਥੋਂ ਦੇ ਲੋਕ। ਹੁਣ ਦੋਸਤੋ ਅੱਗੇ ਮਈ ਜੂਨ ਵਿੱਚ ਝੋਨਾ ਬੀਜਿਆ ਜਾਣਾ ਹੈ। ਇੰਜ ਹੀ ਜੇ ਅਗਲੇ ਸਾਲ ਤੱਕ ਜੇ ਇਹ ਸਮਝੌਤਾ ਇੰਜ ਹੀ ਰੱਦ ਰਹਿੰਦਾ ਹੈ, ਭਾਰਤ ਕੋਈ ਡੈਮ ਵਗੈਰਾ ਖੜ੍ਹਾ ਕਰ ਲੈਂਦਾ ਹੈ, ਤਾਂ ਉਸ ਵੇਲੇ ਕਿੰਨੀ ਤੋੜ ਹੋਵੇਗੀ ਪਾਣੀ ਦੀ, ਸਭ ਨੂੰ ਪਤਾ ਲੱਗ ਜਾਵੇਗਾ ਕਿ ਕਿੰਨਾ ਮੁਸ਼ਕਲ ਹੈ ਬਿਨਾਂ ਪਾਣੀ ਤੋਂ ਫਸਲਾਂ ਪੈਦਾ ਕਰਨੀਆਂ। ਇੱਕ ਤਰ੍ਹਾਂ ਕਿਹਾ ਜਾਵੇ ਜੇ ਭਾਰਤ ਇਸ ਸਮਝੌਤੇ ਨੂੰ ਰੱਦ ਕਰ ਦਿੰਦਾ ਹੈ ਤਾਂ ਪਾਕਿਸਤਾਨ ਬਰਬਾਦ। ਹੁਣ ਤਾਂ ਕਣਕ ਲਈ ਪਾਕਿਸਤਾਨ, ਜੀ ਹਾਂ, ਪਾਕਿਸਤਾਨੀ ਆਟੇ ਲਈ ਤਰਸਦੇ ਹਨ, ਫਿਰ ਚੌਲ, ਹਾਂਜੀ ਚੌਲਾਂ ਲਈ, ਚਾਵਲਾਂ ਲਈ ਵੀ ਤਰਸਣਗੇ। ਪਾਕਿਸਤਾਨੀ ਬਿਰਿਆਨੀ ਦੇ ਬੜੇ ਸ਼ੌਕੀਨ ਮੰਨੇ ਜਾਂਦੇ ਹਨ, ਪਰ ਬਿਨਾਂ ਚਾਵਲਾਂ ਤੋਂ ਕਿਵੇਂ ਬਿਰਿਆਨੀ ਬਣੇਗੀ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਹੈ। ਇੰਜ ਭਾਰਤ ਨੇ ਇੱਕ ਤਰ੍ਹਾਂ ਪਾਕਿਸਤਾਨ ਦੀ ਆਰਥਿਕ ਮੋਰਚੇ ਦੇ ਉੱਪਰ ਪੂਰੀ ਤਰ੍ਹਾਂ ਘੇਰੇਬੰਦੀ ਕਰ ਦਿੱਤੀ ਹੈ। ਪਰ ਭਾਰਤ ਦੇ ਲੋਕ ਤਾਂ ਬਦਲਾ ਚਾਹੁੰਦੇ ਹਨ ਕਿ ਮੌਤ ਦਾ ਬਦਲਾ ਮੌਤ, ਇੱਕ ਫੌਜੀ ਕਾਰਵਾਈ, ਪਾਕਿਸਤਾਨ ਦੀ ਸ਼ਰਮਨਾਕ ਹਾਰ। ਪਰ ਦੋਸਤੋ, ਕੀ ਪਾਕਿਸਤਾਨ ਨਾਲ ਜੰਗ ਦੀ ਸ਼ੁਰੂਆਤ ਹੋ ਜਾਵੇਗੀ?
ਪਾਕਿਸਤਾਨ ਪਹਿਲਾਂ ਵੀ ਕਈ ਘਟਨਾਵਾਂ ਕਰ ਚੁੱਕਾ ਹੈ, ਜਿਨ੍ਹਾਂ ਵਿੱਚ ਉਰੀ ਵਰਗੀਆਂ ਘਟਨਾਵਾਂ, ਸੀ ਆਰ ਪੀ ਦੇ ਕਾਫਲੇ ਦੇ ਉੱਪਰ ਹਮਲਾ। ਪਾਕਿਸਤਾਨ ਹੀ ਕਿਉਂ ਦੋਸਤੋ, ਬੰਗਲਾਦੇਸ਼ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਈਆਂ। ਇੱਕ ਤਰ੍ਹਾਂ ਬੰਗਲਾਦੇਸ਼ ਵਿੱਚ ਹਿੰਦੂਆਂ ਦਾ ਨਰਸੰਹਾਰ ਪਿਛਲੇ ਦਿਨਾਂ ਵਿੱਚ ਹੋ ਰਿਹਾ ਸੀ, ਪਰ ਭਾਰਤ ਦੀ ਗੌਰਮੈਂਟ, ਜੋ ਆਪਣੇ ਆਪ ਨੂੰ ਹਿੰਦੂ ਪੱਖੀ ਗੌਰਮੈਂਟ ਕਹਿਲਾਉਂਦੀ ਹੈ, ਉਸਨੇ ਕੋਈ ਖਾਸ ਕਦਮ ਨਾ ਚੁੱਕਿਆ। ਉਸ ਵੇਲੇ ਦੋਸਤੋ ਬਹੁਤ ਉਕਸਾਵੇ ਵਾਲੀਆਂ ਗੱਲਾਂ ਹੋਈਆਂ ਸਨ, ਪਰ ਭਾਰਤ ਦੀ ਗੌਰਮੈਂਟ, ਮੋਦੀ ਗੌਰਮੈਂਟ ਕਿਸੇ ਵੀ ਹਾਲਾਤ ਵਿੱਚ ਬਾਰਡਰ ਕ੍ਰੋਸ ਕਰਨ ਦੀ ਸਥਿਤੀ ਵਿੱਚ ਨਹੀਂ ਗਈ। ਇਸੇ ਕਰਕੇ ਕਿਹਾ ਜਾਣ ਲੱਗ ਪਿਆ ਸੀ ਕਿ ਮੋਦੀ ਗੌਰਮੈਂਟ ਜੰਗ ਤੋਂ ਭੱਜਦੀ ਹੈ, ਮੋਦੀ ਡਰਪੋਕ ਹਨ। ਪਰ ਕੀ ਸੱਚ ਹੀ ਇਹੋ ਸਥਿਤੀ ਹੈ ਦੋਸਤੋ? ਕੀ ਡਰਪੋਕ ਪ੍ਰਧਾਨ ਮੰਤਰੀ ਸਰਜੀਕਲ ਸਟ੍ਰਾਈਕ ਵਰਗਾ ਸਟੈਪ ਚੁੱਕ ਸਕਦਾ ਹੈ? ਜ਼ਰੂਰ ਸੋਚਿਓ। ਪਰ ਇਹ ਤਾਂ ਸੱਚ ਹੈ ਦੋਸਤੋ ਕਿ ਮੋਦੀ ਗੌਰਮੈਂਟ ਜੰਗ ਤੋਂ ਭੱਜਦੀ ਹੈ, ਜਦੋਂ ਕਿ ਬਹੁਤ ਵਾਰੀ ਜੰਗ ਵਰਗੇ ਹਾਲਾਤ ਭਾਰਤ ਮੂਹਰੇ ਆਏ ਸਨ, ਪਰ ਉਹ ਹਰ ਵਾਰ ਜੰਗ ਤੋਂ ਭੱਜੀ। ਪਰ ਇਸ ਵਾਰ ਹੋ ਸਕਦਾ ਹੈ ਕਿ ਇੱਕ ਛੋਟੀ ਜੰਗ ਭਾਰਤ ਛੇੜ ਸਕਦਾ ਹੈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ, ਉਹਨਾਂ ਦਾ ਆਪਣਾ ਹੀ ਸਟਾਈਲ ਹੈ। ਜਗ੍ਹਾ ਅਤੇ ਸਮਾਂ ਭਾਰਤ ਸਰਕਾਰ ਹੀ ਚੁਣੇਗੀ ਤਾਂ ਜੋ ਕਿ ਮੋਦੀ ਗੌਰਮੈਂਟ ਦੁਸ਼ਮਣ ਦੇ ਟਰੈਪ ਵਿੱਚ ਨਾ ਆ ਜਾਵੇ। ਦੋਸਤੋ, ਭਾਰਤ ਬਹੁਤ ਵਾਰੀ ਜੰਗ ਟਾਲਦਾ ਰਿਹਾ ਹੈ, ਪਰ ਹੁਣ ਲੱਗਦਾ ਹੈ ਕਿ ਇਸ ਵਾਰ ਇੱਕ ਛੋਟੀ ਜਿਹੀ ਜੰਗ, ਜਿਸ ਰਾਹੀਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਵਾਪਸ ਲਿਆ ਜਾ ਸਕਦਾ ਹੈ, ਉਹ ਛੇੜ ਦਿੱਤੀ ਜਾਵੇਗੀ, ਕਿਉਂਕਿ ਹੁਣ ਭਾਰਤ ਦੇ ਲੋਕ ਛੋਟੀ ਮੋਟੀ ਸਰਜੀਕਲ ਸਟ੍ਰਾਈਕ ਤੋਂ ਖੁਸ਼ ਨਹੀਂ ਹੋਣਗੇ। ਪਰ ਜੇ ਜੰਗ ਛਿੜੀ ਦੋਸਤੋ ਤਾਂ ਕੀ ਹੋਵੇਗਾ? ਭਾਰਤ ਦੇ ਦੁਸ਼ਮਣ, ਕਈ ਦੁਸ਼ਮਣ, ਜਿਨ੍ਹਾਂ ਵਿੱਚੋਂ ਚੀਨ ਅਤੇ ਤੁਰਕੀ ਖਾਸ ਹਨ, ਉਹ ਪਾਕਿਸਤਾਨ ਦੀ ਪਿੱਠ ਦੇ ਉੱਪਰ ਆ ਕੇ ਖੜ੍ਹੇ ਹੋ ਜਾਣਗੇ। ਦੋਸਤੋ, ਇਹ ਸਥਿਤੀ ਲਗਭਗ ਉਹੋ ਜਿਹੀ ਹੀ ਹੋਵੇਗੀ ਜਿਵੇਂ ਯੂਰਪੀਅਨ ਯੂਨੀਅਨ ਨੇ ਰਸ਼ੀਆ ਦੇ ਨਾਲ ਜੰਗ ਛੇੜ ਕੇ ਯੂਕਰੇਨ ਨੂੰ ਜੰਗ ਦਾ ਮੈਦਾਨ ਬਣਾ ਲਿਆ ਸੀ, ਉਵੇਂ ਹੀ ਚੀਨ ਪਾਕਿਸਤਾਨ ਦੀ ਧਰਤੀ ਨੂੰ ਜੰਗ ਦਾ ਮੈਦਾਨ ਬਣਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਜਿੰਨਾ ਨੁਕਸਾਨ ਹੋਵੇਗਾ ਪਾਕਿਸਤਾਨ ਦਾ, ਲੋਕ ਮਰਨਗੇ ਪਾਕਿਸਤਾਨੀ, ਫੌਜੀ ਮਰਨਗੇ ਪਾਕਿਸਤਾਨ ਦੇ, ਇੰਜ ਚੀਨ ਦਾ ਕੁਝ ਨਹੀਂ ਜਾਵੇਗਾ, ਪਰ ਪਾਕਿਸਤਾਨ ਉਹ ਇੱਕ ਦੋ ਟੁਕੜਿਆਂ ਵਿੱਚ ਵੰਡਿਆ ਜਾ ਸਕਦਾ ਹੈ। ਪਾਕਿਸਤਾਨ ਦੀ ਧਰਤੀ ਪੂਰੀ ਤਰ੍ਹਾਂ ਤਬਾਹ ਹੋ ਜਾਵੇਗੀ ਜੰਗ ਕਰਕੇ। ਪਾਕਿਸਤਾਨ ਨੂੰ ਪੂਰੀ ਤਰ੍ਹਾਂ ਅਤੇ ਭਾਰਤ ਨੂੰ ਵੀ ਕੁਝ ਹੱਦ ਤੱਕ ਨੁਕਸਾਨ ਪਹੁੰਚੇਗਾ। ਪਾਕਿਸਤਾਨ ਅਤੇ ਬੰਗਲਾਦੇਸ਼ ਵਿੱਚ ਦੋਸਤੋ ਜੋ ਹਾਲਾਤ ਬਣੇ ਹਨ, ਉਸ ਪਿੱਛੇ ਵੀ ਤਾਂ ਚਾਈਨਾ ਹੀ ਹੈ ਕਾਰਨ। ਇਸ ਦਾ ਵੀ ਇੱਕ ਠੋਸ ਕਾਰਨ ਹੈ ਦੋਸਤੋ, ਇਸ ਖਿੱਤੇ ਵਿੱਚ ਭਾਰਤ ਚੀਨ ਨੂੰ ਬੜੀ ਤਗੜੀ ਟੱਕਰ ਦੇ ਰਿਹਾ ਹੈ। ਦੋਸਤੋ, ਜਿਵੇਂ ਅਮਰੀਕਾ ਸੁਪਰ ਪਾਵਰ ਬਣ ਕੇ ਦੁਨੀਆ ਭਰ ਵਿੱਚ ਦੰਦਨਾਉਂਦਾ ਫਿਰਦਾ ਹੈ, ਉਵੇਂ ਹੀ ਚੀਨ ਵੀ ਚਾਹੁੰਦਾ ਹੈ ਕਿ ਉਹ ਸੁਪਰ ਪਾਵਰ ਹੋਵੇ, ਦੁਨੀਆ ਵਿੱਚ ਉਸ ਦਾ ਰੁਤਬਾ ਹੋਵੇ ਅਮਰੀਕਾ ਵਰਗਾ ਜਾਂ ਉਸ ਤੋਂ ਵੀ ਵੱਡਾ। ਪਰ ਭਾਰਤ ਕਿਸੇ ਦੀ ਆਪਣੇ ਉੱਪਰ ਸਰਦਾਰੀ ਕਬੂਲ ਨਹੀਂ ਕਰ ਰਿਹਾ ਹੈ ਇਸ ਵੇਲੇ, ਇੱਥੋਂ ਤੱਕ ਕਿ ਅਮਰੀਕਾ ਦੀ ਵੀ ਨਹੀਂ। ਅਮਰੀਕਾ ਨੂੰ ਵੀ ਬਿਗ ਪਾਪਾ ਜਾਂ ਸੈਮ ਪਾਪਾ ਵਾਂਗ ਨਹੀਂ, ਕਿਸੇ ਬਿਗ ਬ੍ਰਦਰ ਵਾਂਗ ਵੀ ਨਹੀਂ, ਸਗੋਂ ਇੱਕ ਚੰਗੇ ਦੋਸਤ ਵਾਂਗੂ ਭਾਰਤ ਇਸ ਵੇਲੇ ਟਰੀਟ ਕਰ ਰਿਹਾ ਹੈ। ਫਿਰ ਦੋਸਤੋ, ਇਹਨਾਂ ਮਾਮਲਿਆਂ ਵਿੱਚ ਚੀਨ ਦੀ ਵੈਲਿਊ ਹੀ ਕੀ ਹੈ, ਜਿਸ ਨਾਲ ਬਾਰਡਰ ਕਰਕੇ ਅਕਸਰ ਤਣਾਅ ਬਣਿਆ ਰਹਿੰਦਾ ਹੈ। ਪਿਛਲੇ ਕੁਝ ਸਾਲਾਂ ਤੋਂ ਚੀਨ ਨੂੰ ਡਰ ਸਤਾਉਣ ਲੱਗ ਪਿਆ ਹੈ ਕਿ ਭਾਰਤ ਹੌਲੀ-ਹੌਲੀ ਵਿਦੇਸ਼ੀ ਇਨਵੈਸਟਰ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਹੈ ਚੀਨ ਦੀ ਥਾਂ ਤੇ।
ਭਾਰਤ ਵਿੱਚ ਸਸਤੀ ਲੇਬਰ, ਕੁਆਲੀਫਾਈਡ ਸਟਾਫ ਅਤੇ ਵੱਡਾ ਬਾਜ਼ਾਰ ਪੱਛਮੀ ਤਾਕਤਾਂ ਨੂੰ ਇਸ ਵੇਲੇ ਦਿਖ ਰਿਹਾ ਹੈ। ਇੰਜ ਦੋਸਤੋ, ਮੈਨੂਫੈਕਚਰਿੰਗ ਸੈਕਟਰ ਵਿੱਚ ਭਾਰਤ ਚੀਨ ਦੇ ਮੁਕਾਬਲੇ ਦੁਨੀਆ ਦੀ ਪਹਿਲੀ ਪਸੰਦ ਹੌਲੀ-ਹੌਲੀ ਬਣਦਾ ਜਾ ਰਿਹਾ ਹੈ। ਇਸੇ ਲਈ ਚੀਨ ਦੀ ਗਵਰਨਮੈਂਟ, ਚੀਨ ਦੀ ਕਮਿਊਨਿਸਟ ਪਾਰਟੀ, ਉਹ ਭਾਰਤ ਵਿੱਚ ਲਗਭਗ ਆਪਣੇ ਤੀਜੇ ਚੌਥੇ ਹੱਥ ਰਾਹੀਂ ਸੀ ਏ ਏ, ਕਿਸਾਨ ਅੰਦੋਲਨ ਅਤੇ ਹੁਣ ਵਕਫ ਅੰਦੋਲਨ ਰਾਹੀਂ ਅਸਥਿਰਤਾ ਪੈਦਾ ਕਰਨ ਦੀ ਕੋਸ਼ਿਸ਼ ਕਰਦੀ ਰਹੀ ਹੈ, ਤਾਂ ਜੋ ਕਿ ਇਹਨਾਂ ਕੰਪਨੀਆਂ, ਇੰਟਰਨੈਸ਼ਨਲ ਇਨਵੈਸਟਰ ਦੇ ਵਿੱਚ ਇਹ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਭਾਰਤ ਵਿੱਚ ਰਾਜਨੀਤਿਕ ਹਾਲਾਤ ਉਹ ਅਸਥਿਰ ਹਨ, ਉੱਥੇ ਸੜਕਾਂ ਬੰਦ ਰਹਿੰਦੀਆਂ ਹਨ, ਤੋੜ-ਫੋੜ ਦੀਆਂ ਘਟਨਾਵਾਂ, ਰੇਲਾਂ ਬੰਦ, ਇਹੋ ਜਿਹੀਆਂ ਘਟਨਾਵਾਂ ਕਰਕੇ ਉੱਥੇ ਪੈਸਾ ਇਨਵੈਸਟ ਕਰਨਾ ਕੋਈ ਸਿਆਣਾ ਕਦਮ ਨਹੀਂ ਹੈ। ਪਰ ਕਿਉਂਕਿ ਇਹ ਕਿੱਤਾ ਤੀਜੇ ਚੌਥੇ ਹੱਥ ਰਾਹੀਂ ਜਾਂਦਾ ਸੀ, ਇਸ ਵਿੱਚ ਸਿੱਧਾ ਚੀਨ ਸ਼ਾਮਲ ਨਹੀਂ ਹੁੰਦਾ ਸੀ। ਤੀਜਾ ਤੀਜਾ ਚੌਥਾ ਹੱਥ ਮਤਲਬ ਕਿ ਕੁਝ ਸਟੈਪ ਅਮਰੀਕਾ ਰਾਹੀਂ, ਫੋਰਨ ਫੰਡਿੰਗ ਰਾਹੀਂ, ਜੋ ਅਮਰੀਕਾ ਰਾਹੀਂ ਭਾਰਤ ਵਿੱਚ ਕੀਤੀ ਜਾਂਦੀ ਸੀ। ਪਰ ਹੁਣ ਦੋਸਤੋ, ਦੱਸਿਆ ਜਾਂਦਾ ਹੈ ਕਿ ਅਮਰੀਕਾ ਵਿੱਚ ਜਦੋਂ ਦੀ ਨਵੀਂ ਗਵਰਨਮੈਂਟ ਆਈ ਹੈ, ਇਹ ਕੰਮ ਕਰਨਾ ਥੋੜ੍ਹਾ ਮੁਸ਼ਕਲ ਹੋ ਗਿਆ ਹੈ, ਕਿਉਂਕਿ ਅਮਰੀਕਾ ਦੇ ਨਵੇਂ ਚੁਣੇ ਹੋਏ ਰਾਸ਼ਟਰਪਤੀ ਡੋਨਾਲਡ ਟਰੰਪ ਉਹ ਐਂਟੀ ਕਮਿਊਨਿਸਟ ਮੰਨੇ ਜਾਂਦੇ ਹਨ। ਇਸੇ ਲਈ ਭਾਰਤ ਵਿੱਚ ਹੁਣ ਉਹ ਇਹੋ ਜਿਹੇ ਅੰਦੋਲਨ ਖੁੱਲ੍ਹ ਕੇ ਨਹੀਂ ਕਰਵਾ ਸਕਣਗੇ। ਇਸੇ ਲਈ ਲੱਗਦਾ ਹੈ ਕਿ ਭਾਰਤ ਵਿੱਚ ਇਹ ਜਿਹਾਦੀ ਹਮਲਾ ਕਰਾਇਆ ਗਿਆ ਹੈ ਤਾਂ ਜੋ ਕਿ ਭਾਰਤ ਨੂੰ ਪਾਕਿਸਤਾਨ ਨਾਲ ਜੰਗ ਵਿੱਚ ਉਲਝਾ ਦਿੱਤਾ ਜਾਵੇ। ਜੰਗ ਦੋਸਤੋ ਕਿਸੇ ਲਈ ਵੀ ਚੰਗੀ ਨਹੀਂ ਹੁੰਦੀ, ਪਰ ਕਈ ਵਾਰ ਦੋਸਤੋ ਇਹ ਮਜਬੂਰੀ ਬਣ ਹੀ ਜਾਂਦੀ ਹੈ। ਦੋ ਹਜ਼ਾਰ ਚੌਦਾਂ ਵੇਲੇ ਦੋਸਤੋ ਭਾਰਤ ਦੁਨੀਆ ਭਰ ਵਿੱਚ ਗਿਆਰ੍ਹਵੀਂ ਇਕਨੋਮਿਕ ਪਾਵਰ ਮੰਨਿਆ ਜਾਂਦਾ ਸੀ, ਪਰ ਦਸਾਂ ਸਾਲਾਂ ਵਿੱਚ ਹੀ ਦੋਸਤੋ ਮੋਦੀ ਗਵਰਨਮੈਂਟ ਨੇ ਵਿਕਾਸ ਦੇ ਰਾਹ 'ਤੇ ਤੁਰਦੇ ਹੋਏ ਇਸ ਨੂੰ ਟੋਪ ਫਾਈਵ ਇਕੋਨਮਿਕ ਪਾਵਰ ਵਿੱਚ ਲੈ ਆਉਂਦਾ ਹੈ। ਜੰਗ ਹੋਈ ਤਾਂ ਦੋਸਤੋ ਕੀ ਹੋਵੇਗਾ? ਦੇਸ਼ ਦਾ ਧਨ, ਸਰਕਾਰਾਂ ਦਾ ਧਿਆਨ ਜੰਗ ਵੱਲ ਜਾਵੇਗਾ। ਪੈਸਾ ਪੈਸਾ ਵਿਕਾਸ ਦੀ ਥਾਂ, ਦੇਸ਼ ਦੀ ਤਰੱਕੀ ਲਈ ਖਰਚ ਹੋਣ ਦੀ ਥਾਂ ਜੰਗ ਵਿੱਚ ਖਰਚਿਆ ਜਾਵੇਗਾ। ਇੰਜ ਭਾਰਤ ਦੀ ਵਿਕਾਸ ਦੀ ਦਰ ਕੁਝ ਸਮੇਂ ਲਈ, ਖਾਸ ਕਰ ਇੱਕ ਦੋ ਸਾਲਾਂ ਲਈ ਰੁਕ ਜਾਵੇਗੀ। ਇਸੇ ਕਰਕੇ ਮੋਦੀ ਗਵਰਨਮੈਂਟ ਜੰਗ ਲਗਾਤਾਰ ਟਾਲ ਰਹੀ ਸੀ ਤਾਂ ਜੋ ਕਿ ਵਿਕਾਸ ਦੇ ਰਸਤੇ ਉੱਪਰ ਦੇਸ਼ ਜਿੱਧਰ ਨੂੰ ਤੁਰ ਪਿਆ ਹੈ ਉਹ ਉੱਧਰ ਨੂੰ ਤੁਰਦਾ ਰਹੇ, ਨਾ ਕਿ ਕਿਸੇ ਡਰ ਕਰਕੇ। ਪਰ ਇਸ ਵਾਰ ਸ਼ਾਇਦ ਜੰਗ, ਇੱਕ ਸੀਮਿਤ ਜੰਗ, ਸਰਕਾਰ ਦੀ ਮਜਬੂਰੀ ਬਣ ਜਾਵੇਗੀ। ਪਰ ਪਾਕਿਸਤਾਨ ਚਾਈਨਾ ਦੀ ਚੁੱਕ ਵਿੱਚ ਆ ਕੇ ਆਪਣਾ ਝੱਗਾ ਚੌੜਾ ਕਰਵਾ ਲਵੇਗਾ, ਇਹ ਭਵਿੱਖ ਵਿੱਚ ਵੇਖਣਾ ਹੋਵੇਗਾ। ਭਾਰਤ ਜੇ ਇਕੋਨਮੀ ਸਟੈਪਾਂ ਤੋਂ ਇਲਾਵਾ ਕੁਝ ਹੋਰ ਵੀ ਤਗੜਾ ਸਟੈਪ ਚੁੱਕਦਾ ਹੈ ਤਾਂ ਉਸ ਦੀ ਗੱਲ ਵੀ ਜਲਦੀ ਹੀ ਕਰਾਂਗੇ ਦੋਸਤੋ। ਬਾਕੀ ਦੋਸਤੋ, ਭਾਰਤ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਆਪਣਾ ਹੀ ਸਟਾਈਲ ਹੈ, ਉਹ ਕੁੱਟਦੇ ਘੱਟ ਹਨ ਅਤੇ ਘੜੀਸਦੇ ਜ਼ਿਆਦਾ ਹਨ। ਇਸ ਵਾਰ ਜੋ ਚਾਰ ਪੰਜ ਸਟੈਪ ਮੋਦੀ ਗਵਰਨਮੈਂਟ ਨੇ ਪਾਕਿਸਤਾਨ ਖਿਲਾਫ ਚੁੱਕੇ ਹਨ, ਉਹ ਉਸ ਨੂੰ ਲਗਭਗ ਘੜੀਸਣਾ ਹੀ ਹੈ, ਮੁਹਤਾਜ ਕਰਨਾ ਹੀ ਹੈ। ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਆਖਰ ਜੰਗ ਤੋਂ ਕਿੰਨੀ ਕੁ ਦੇਰ ਭਾਰਤ ਭੱਜ ਸਕਦਾ ਹੈ? ਹੋ ਸਕਦਾ ਹੈ ਕਿ ਜੰਗ ਭਾਰਤ ਦੇ ਦਰਵਾਜ਼ੇ ਉੱਪਰ ਆ ਕੇ ਖੜ੍ਹੀ ਹੋਵੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।